ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵੱਜਦੇ ਹੀ ਸਿਆਸੀ ਪਾਰਟੀਆਂ ਹੋਈਆਂ ਪੱਬਾਂ ਭਾਰ। ਤੁਹਾਨੂੰ ਦੱਸ ਦਈਏ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਆਪਣੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਅਤੇ ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ, ਉਹਨਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਕਾਗਜ਼ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਅਤੇ ਇਸੇ ਤਰ੍ਹਾਂ ਹੀ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਜੋ ਕਿ ਸ਼ਾਹਕੋਟ ਤੋਂ ਹਲਕਾ ਵਿਧਾਇਕ ਹਨ, ਉਹਨਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਅਤੇ ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਕੀਤੇ ਹੋਏ ਕੰਮ ਹਨ, ਉਹਨਾਂ ਦੇ ਆਧਾਰ ਤੇ ਹੀ ਇਹ ਚੁਣਾਵ ਲੜੇ ਜਾਣਗੇ ਅਤੇ ਜਿੱਤ ਵੀ ਪ੍ਰਾਪਤ ਕੀਤੀ ਜਾਵੇਗੀ। ਅਤੇ ਇਸੇ ਤਰ੍ਹਾਂ ਹੀ ਇਹ ਦਾਅਵਾ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵੱਲੋਂ ਵੀ ਕੀਤਾ ਗਿਆ ਕਾਂਗਰਸ ਦੇ ਕੰਮਾਂ ਨੂੰ ਲੈ ਕੇ।
ਹਾਂਜੀ ਮੈਮ, ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਚੋਣਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਮੇਰੇ ਪੂਰਾ ਹਲਕਾ, ਸਾਰੇ ਜਿਹੜੇ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਆ, ਮੇਰੇ ਨਗਰਾਂ ਦੇ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ, ਪਾਰਟੀ ਦੇ ਟੋਟਲ ਅਹੁਦੇਦਾਰ ਸਾਹਿਬਾਨ, ਸਭ ਨੂੰ ਪਹਿਲਾਂ ਅੱਜ ਅਸੀਂ ਪੇਪਰ ਰੈਡੀ ਕਰ ਲਏ ਹੋਏ ਦਾਖਲ ਕਰਨ ਦੀਆਂ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਔਰ ਦੂਸਰਾ ਇਹ ਕਿ ਸਾਰਿਆਂ ਨੂੰ ਹੀ ਮੇਰੀ ਅਪੀਲ ਆ ਕਿ ਅਸੀਂ ਹਾਕਮ ਧਿਰ ਹਾਂ, ਸਾਡੀ ਡਿਊਟੀ ਬਣਦੀ ਆ, ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਚੋਣਾਂ ਜਿਹੜੀਆਂ ਸ਼ਾਂਤੀ ਦੇ ਨਾਲ, ਅਮਨ ਅਮਾਨ ਦੇ ਨਾਲ ਕਰਵਾਉਣੀਆਂ, ਇਹ ਸਾਡਾ ਫਰਜ਼ ਆ। ਇਸ ਕਰਕੇ ਸਭ ਨੇ ਬੜੇ ਪਿਆਰ ਨਾਲ, ਤਹੱਮਲ ਦੇ ਨਾਲ ਔਰ ਸਾਰਿਆਂ ਨਗਰਾਂ ਦੇ ਵਿੱਚ ਪੂਰੇ ਸਲੀਕੇ ਦੇ ਨਾਲ, ਡਿਸਿਪਲਨ ਦੇ ਨਾਲ ਅਸੀਂ ਇਹ ਇਲੈਕਸ਼ਨਾਂ ਲੜਨੀਆਂ ਔਰ ਕਿਸੇ ਦੇ ਪੇਪਰ ਰੱਦ ਨਹੀਂ ਕਰਨੇ। ਮੈਂ ਪ੍ਰਸ਼ਾਸਨ ਨੂੰ ਵੀ ਇਹੀ ਤਾੜਨਾ ਕੀਤੀ ਆ, ਕੋਈ ਪੇਪਰ ਰੱਦ ਨਾ ਹੋਵੇ, ਸਭ ਨੂੰ ਆਪਣੇ ਸ਼ੌਕ ਪੂਰੇ ਕਰਨ ਦਿਓ, ਸਭ ਨੂੰ ਇਲੈਕਸ਼ਨ ਲੜਨ ਦਿਓ। ਇਹ ਡੈਮੋਕ੍ਰੇਸੀ ਆ, ਹਰ ਇੱਕ ਦਾ ਹੱਕ ਬਣਦਾ, ਜਿੰਨੇ ਮਰਜ਼ੀ ਜਿਹੜਾ ਕਾਗਜ਼ ਦਾਖਲ ਕਰਦਾ, ਉਹਨੂੰ ਆਪਣੇ ਜਿਹੜੇ ਇਲੈਕਸ਼ਨ ਉਹ ਲੜਨ ਦਿਓ ਖੁੱਲ੍ਹੇ ਦਿਲ ਨਾਲ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਹ ਇਲੈਕਸ਼ਨ ਲੜੇ ਜਾ ਰਹੇ?
ਮੁੱਦੇ, ਸਾਡਾ 4 ਸਾਲ ਦਾ ਜਿਹੜਾ ਕਾਰਜਕਾਲ ਹੈ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਕੀਤੇ ਹੋਏ ਕੰਮਾਂ ਦੇ, ਅਸੀਂ ਵਿਕਾਸ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਲੜਨ ਜਾ ਰਹੇ ਹਾਂ। ਅਸੀਂ ਨੌਜਵਾਨਾਂ ਨੂੰ ਸਹੀ ਦਿਸ਼ਾ ਦਿਖਾਉਣ ਦੇ ਮੁੱਦੇ ਤੇ ਇਲੈਕਸ਼ਨ ਲੜਨ ਜਾ ਰਹੇ ਹਾਂ। ਅਸੀਂ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਮੁੱਦੇ ਤੇ, ਅਸੀਂ ਚੰਡੀਗੜ੍ਹ ਦੇ ਮੁੱਦੇ ਤੇ, ਅਸੀਂ ਸਾਡਾ ਜਿਹੜਾ ਪਾਣੀ ਆ ਭਾਖੜਾ BBM ਦੇ ਮੁੱਦੇ ਦੇ ਉੱਤੇ, ਹਰ ਇੱਕ ਉਹ ਮੁੱਦਾ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ, ਰੰਗਲੇ ਪੰਜਾਬ ਵੱਲ ਨੂੰ ਵਧਦਾ ਹੋਇਆ ਪੰਜਾਬ, ਵੱਧ ਤੋਂ ਵੱਧ ਖੇਡਾਂ ਦੇ ਵਿੱਚ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਸ਼ਮੂਲੀਅਤ ਔਰ ਵੱਧ ਤੋਂ ਵੱਧ ਨੌਜਵਾਨਾਂ ਵੱਲੋਂ ਪੰਚਾਇਤਾਂ ਦੇ ਵਿੱਚ ਤੇ ਪੰਚਾਇਤ ਸਮਿਤੀ ਦੇ ਵਿੱਚ ਵੀ, ਮਤਲਬ ਰਿਕਾਰਡ ਤੋੜ ਨੌਜਵਾਨ ਜਿਹੜੇ ਉਹ ਹਿੱਸਾ ਲੈ ਰਹੇ ਆ, ਪੰਚਾਇਤਾਂ ਦੇ ਵਿੱਚ ਵੀ ਰਿਕਾਰਡ ਤੋੜ ਨੌਜਵਾਨ ਹਿੱਸਾ ਲੈ ਰਹੇ ਆ ਔਰ ਪੰਜਾਬ ਅੱਗੋਂ ਸਾਨੂੰ ਖੁਸ਼ਹਾਲ ਨਜ਼ਰ ਆ ਰਿਹਾ ਔਰ ਚੜ੍ਹਦੀ ਕਲਾ ਵਾਲਾ ਨਜ਼ਰ ਆ ਰਿਹਾ ਕਿ ਪੁਰਾਣੇ ਨਕਾਰੇ ਹੋਏ ਲੀਡਰਾਂ ਤੋਂ ਛੱਡ ਛਡਾ ਕੇ ਨੌਜਵਾਨ ਪੰਜਾਬ ਦਾ ਜਿਹੜਾ ਉਹ ਮੁੰਡੇ ਵੀ ਤੇ ਕੁੜੀਆਂ ਵੀ ਅੱਗੇ ਆ ਰਹੇ ਆ ਪੰਜਾਬ ਦੀ ਇਸ ਤਰੱਕੀ ਦੇ ਹਿੱਸੇਦਾਰ ਬਣਨ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਸਭ ਨੂੰ ਇਹੀ ਕਿ ਸੁੱਖ ਦੇ ਨਾਲ, ਸ਼ਾਂਤੀ ਦੇ ਨਾਲ ਇਲੈਕਸ਼ਨ ਲੜਨੀ ਆ। ਦੂਸਰੀਆਂ ਧਿਰਾਂ ਜਿਹੜੀਆਂ, ਖਾਸ ਕਰਕੇ ਕਾਂਗਰਸ ਦੀ ਹਾਲਤ ਬਹੁਤ ਮਾੜੀ ਹੋ ਗਈ ਆ। ਇਹਨਾਂ ਦੇ ਦਿੱਤੇ ਹੋਏ ਗਲਤ ਬਿਆਨ, ਇਹਨਾਂ ਨੂੰ ਦਲਿਤਾਂ ਨੂੰ ਹਮੇਸ਼ਾ ਬੇਇੱਜ਼ਤ ਕਰਨ ਦਾ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਰਿਹਾ। ਪਿੰਡਾਂ ਦੇ ਵਿੱਚੋਂ ਕੈਂਡੀਡੇਟ ਨਹੀਂ ਮਿਲ ਰਹੇ ਔਰ 125 ਸਾਲ, 150 ਸਾਲ ਆਪਣੇ ਆਪ ਨੂੰ ਪੁਰਾਣੀ ਕਹਾਉਣ ਵਾਲੀ ਪਾਰਟੀ ਜਿਹੜੀ ਆ, ਉਹ ਵਿਸਾਖੀਆਂ ਦੇ ਸਹਾਰੇ ਤੇ ਚੱਲ ਰਹੀ ਆ। ਅੱਧੀਆਂ ਸੀਟਾਂ ਇਹਨਾਂ ਨੇ, ਤਕਰੀਬਨ ਅੱਧੀਆਂ ਸੀਟਾਂ ਦੇ ਉੱਤੇ ਕਾਂਗਰਸ ਜਿਹੜੀ ਆਪਣੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੀ ਆ। ਬਾਕੀ ਸੀਟਾਂ ਜਾਂ ਉਹਨਾਂ ਨੇ BSP ਨੂੰ ਦੇ ਦਿੱਤੀਆਂ ਜਾਂ ਸਾਂਝੇ ਉਮੀਦਵਾਰ ਜਿਹੜੇ ਹੈਗੇ ਉਹ ਆਜ਼ਾਦ ਉਮੀਦਵਾਰ ਖੜ੍ਹੇ ਕਰ ਰਹੇ ਆ। ਔਰ ਇਹ ਦੋ ਪਾਰਟੀਆਂ ਨਹੀਂ ਇਕੱਠੀਆਂ ਹੋ ਕੇ ਲੜ ਰਹੀਆਂ, ਜਿਹੜੀਆਂ ਦੇਖਣ ਨੂੰ ਦੋ ਨਜ਼ਰ ਆਉਂਦੀਆਂ, BSP ਤੇ ਕਾਂਗਰਸ। ਇਹਦੇ ਵਿੱਚ ਜਿਹੜਾ ਵਡਾਲਾ ਧੜਾ ਇਹਨਾਂ ਦੇ ਨਾਲ ਆ, ਕੋਈ ਨਾ ਕੋਈ ਇੱਕ ਅੱਧਾ ਕਾਮਰੇਡ ਧੜਾ ਵੀ ਇਹਨਾਂ ਦੇ ਨਾਲ ਆ, BJP ਵੀ ਇਹਨਾਂ ਦੇ ਨਾਲ। ਇਹ ਸਾਰੇ ਮਿਲ ਕੇ ਜਿਵੇਂ ਦਾ ਸਿਨੈਰੀਓ ਬਿਲਗੇ ਇਲੈਕਸ਼ਨ ਦੇ ਵਿੱਚ ਹੋਇਆ ਸੀ, ਪੰਚਾਇਤ ਇਲੈਕਸ਼ਨ ਦੇ ਵਿੱਚ, ਉਸੇ ਸਿਨੈਰੀਓ ਦੇ ਨਾਲ ਅੱਜ ਨਕੋਦਰ ਦੇ ਵਿੱਚ ਜਿਹੜਾ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੇ ਜਾ ਰਹੇ ਆ। ਪਰ ਮੈਂ ਆਪਣੇ ਸਾਰੇ ਵਰਕਰਾਂ ਨੂੰ, ਸਾਰੇ ਹੀ ਨਾਗਰਿਕਾਂ ਨੂੰ, ਸਾਰੇ ਹੀ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਤਹੱਮਲ ਦੇ ਨਾਲ, ਬੜੀ ਅਮਨ ਸ਼ਾਂਤੀ ਦੇ ਨਾਲ ਇਹ ਇਲੈਕਸ਼ਨ ਲੜਨੀ ਆ ਔਰ ਸਾਡੀ ਡਿਊਟੀ ਵੀ ਬਣਦੀ ਆ ਕਿ ਅਸੀਂ ਅਮਨ ਸ਼ਾਂਤੀ ਜਿਹੜੀ ਉਹ ਕਾਇਮ ਰੱਖੀਏ। ਧੰਨਵਾਦ।
ਸੁਖਵਿੰਦਰ, ਆ ਇੱਧਰ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਜਿਹੜਾ ਹੈਗਾ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਜਿਹੜਾ ਹੈਗਾ ਨਾਮਜ਼ਦਗੀਆਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਭਾਰੀ ਉਤਸ਼ਾਹ ਲੋਕਾਂ ਦੇ ਵਿੱਚ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਪ੍ਰਤੀ। ਅੱਜ ਅਮਨ ਸ਼ਾਂਤੀ ਨਾਲ ਇੱਥੇ ਜਿਹੜੀ ਪੇਪਰਾਂ ਦੀ ਨੋਮੀਨੇਸ਼ਨ ਹੋ ਰਹੀ ਆ ਔਰ ਹਰ ਪਾਰਟੀ ਦਾ ਵਰਕਰ ਆਪਣੇ ਕੈਂਡੀਡੇਟਾਂ ਦੇ ਨਾਲ ਆ ਕੇ ਤੇ ਨੋਮੀਨੇਸ਼ਨ ਕਰਾ ਰਹੇ ਆ ਤੇ ਮੈਨੂੰ ਖੁਸ਼ੀ ਦੀ ਗੱਲ ਆ, ਇਹ ਜਿਹੜਾ ਇਲੈਕਸ਼ਨ ਆ, ਇਹ ਲੋਕਤੰਤਰ ਦਾ ਇੱਕ ਢਾਂਚਾ ਤੇ ਲੋਕਾਂ ਨੂੰ ਇਸ ਦਾ ਫੈਸਲਾ ਕਰਨ ਦਾ ਮੌਕਾ ਦੇਣਾ ਚਾਹੀਦਾ ਤੇ ਵਧੀਆ ਇਲੈਕਸ਼ਨ ਲੜਨੀ ਚਾਹੀਦੀ ਆ ਸਾਰੀਆਂ ਪਾਰਟੀਆਂ ਨੂੰ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ, ਮੈਂ ਲੋਕਤੰਤਰ ਦਾ ਕਤਲ ਕਰਨ ਦਾ ਆਦੀ ਨਹੀਂ, ਮੈਂ ਲੋਕਤੰਤਰ ਨੂੰ ਬਹਾਲ ਰੱਖਣ ਦਾ ਆਦੀ ਹਾਂ।
ਨਕੋਦਰ ਦੇ ਵਿੱਚ ਕਾਂਗਰਸ ਦਾ ਤੇ ਬੀਐਸਪੀ ਦਾ ਜਿਹੜਾ ਹੈਗਾ ਗਠਬੰਧਨ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡਾ ਪੁਰਾਣਾ ਉਹਨਾਂ ਨਾਲ ਗਠਬੰਧਨ ਚੱਲਦਾ ਹਮੇਸ਼ਾ ਬੀਐਸਪੀ ਨਾਲ, ਨੂਰਮਹਿਲ ਬਲਾਕ ਦੇ ਵਿੱਚ ਜਾਂ ਨਕੋਦਰ ਦੇ ਵਿੱਚ। ਇਹ ਪੁਰਾਣੀ ਸਾਡੀ ਕਾਂਗਰਸ ਪਾਰਟੀ ਦਾ ਉਹਨਾਂ ਨਾਲ ਸਹਿਚਾਰ ਆ ਤੇ ਉਹ ਸਾਡੀ ਸਹਿਮਤੀ ਨਾਲ ਹੀ ਉਹਨਾਂ ਨਾਲ ਗਠਬੰਧਨ ਹੋਇਆ।
2027 ਦੇ ਵਿੱਚ ਵੀ ਹੋਵੇਗਾ?
ਇਹ ਸਮਾਂ ਦੱਸੂਗਾ, ਜਦੋਂ ਜਦੋਂ ਇਲੈਕਸ਼ਨ ਆਊਗੀ ਉਦੋਂ ਉਹਦਾ ਫੈਸਲਾ ਕਰਾਂਗੇ।
ਕਈ ਜਗ੍ਹਾ ਐਨਓਸੀ ਨੂੰ ਲੈ ਕੇ ਰੋਲਾ ਰੱਪਾ ਪਿਆ, ਕਿਸ ਤਰ੍ਹਾਂ ਦੇਖਦੇ ਆ?
ਮੈਂ ਤਾਂ ਚਿੜੀ ਨਹੀਂ ਫੜਕਣ ਦਿੰਦਾ ਕਿਤੇ, ਐਨਓਸੀ ਦਾ ਰੌਲਾ ਨਹੀਂ ਪੈਣ ਦਿੰਦਾ। ਐ ਬੜੀਆਂ ਸੋਹਣੀਆਂ ਮਿਲ ਰਹੀਆਂ, ਐਵੇਂ ਮੈਂ ਗਲਤ ਇਲਜ਼ਾਮ ਲਾਵਾਂ ਕਿਸੇ ਤੇ? ਮੈਨੂੰ ਉਹ ਨਾ ਆਪਾਂ ਝੂਠ ਬੋਲਦੇ ਹਾਂ ਤੇ ਨਾ ਆਪਾਂ ਕਿਸੇ ਨੂੰ ਗਲਤ ਕਰਦੇ।
ਕਈ ਇਲਾਕਿਆਂ 'ਚ ਆਇਆ, ਕਈ ਇਲਾਕਿਆਂ 'ਚ।
ਤੇ ਸਾਡੇ ਹਲਕੇ 'ਚ ਨਹੀਂ ਆਇਆ, ਸਾਡੇ ਜ਼ਿਲ੍ਹੇ 'ਚ ਨਹੀਂ ਆਇਆ, ਸਾਡੇ ਸਾਰੇ ਜਗ੍ਹਾ ਠੀਕ ਆ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇਲੈਕਸ਼ਨ ਹੋ ਰਹੇ ਹੈਗੇ ਹੁਣ?
ਅਸੀਂ ਸ਼ਾਨੋ ਸ਼ੌਕਤ ਨਾਲ ਜਿੱਤਾਂਗੇ। ਤੁਸੀਂ ਉਤਸ਼ਾਹ ਦੇਖ ਰਹੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਔਰ ਸੰਮਤੀਆਂ ਵੀ ਜਿੱਤਾਂਗੇ, ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤਾਂਗੇ, ਸੰਮਤੀਆਂ ਦੇ ਚੇਅਰਮੈਨ ਵੀ ਬਣਾਵਾਂਗੇ ਤੇ 27 ਵੀ ਜਿੱਤਾਂਗੇ।